ਹਾਂਜੀ, ਕੀ ਬਣਾਉਣ ਲੱਗੇ ਅੱਜ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ, ਠੀਕ ਠਾਕ ਸਾਰੇ? ਗਰਮੀ ਬੜੀ ਹੋ ਗਈ ਆ ਤੇ ਕੰਮ ਕੁਮ ਆਪਣਾ ਕਰਕੇ ਟਾਈਮ ਨਾਲ ਤੇ ਕਮਰਿਆਂ 'ਚ ਵੜ ਜਾਇਆ ਕਰੋ ਸਾਰੇ ਜਾਣੇ,
ਹਾਂਜੀ ਹਾਂਜੀ, ਨਹੀਂ ਇਹ ਤੇ ਗੱਲ ਹੈਗੀ ਆ।
ਹਨਾ। ਅਸੀਂ ਆਪ ਸਵਖਤੇ ਕਰ ਲਈਦਾ ਵਾ, ਅਸੀਂ ਸਾਢੇ ਅੱਠ ਵਜੇ ਵਿਹਲੇ ਹੋ ਗਏ ਅੱਜ। ਅੱਜ ਨਹੀਂ ਵੀ ਰੋਜ਼ ਹੀ ਹੋ ਜੀਦਾ ਵਾ।
ਵੀਡੀਓ ਬਣਾਉਣੀ ਹੁੰਦੀ ਨਾ ਤੇ ਉਹਦੇ ਕਰਕੇ ਆਪਾਂ ਟਾਈਮ ਨਾਲ ਹੀ ਹੁਣ ਫ੍ਰੀ ਹੋ ਜੀਦਾ ਵਾ। ਬਾਕੀ ਤੁਸੀਂ ਵੀ ਸਾਰੇ ਜਾਣੇ ਕੋਸ਼ਿਸ਼ ਕਰਿਆ ਕਰੋ ਕਿ ਸਵੇਰੇ ਸਵੇਰੇ ਛੇ ਵਜੇ ਉੱਠ ਕੇ ਜਾਂ ਜਿੰਨੇ ਵਜੇ ਉੱਠ ਕੇ ਠੰਡੇ ਠੰਡੇ ਆਪਣਾ ਕੰਮ ਕਰ ਲਿਆ ਤੇ ਮੁੜ ਕੇ ਦੁਪਹਿਰ ਸਾਰੀ ਆਪਣੇ ਹਨਾ ਰੂਮ ਦੇ ਵਿੱਚ ਬੈਠੇ ਰਹੇ।
ਹੂੰ
ਚਲੋ ਜਿਹੜੀ ਗਰਮੀ ਜ਼ਿਆਦਾ ਵਾ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਸੋ ਉਹਦੇ ਕਰਕੇ ਥੋੜ੍ਹਾ ਜਿਹਾ ਆਪਣਾ ਵੀ ਖਿਆਲ ਰੱਖੋ ਤੇ ਆਪਣੇ ਬੱਚਿਆਂ ਦਾ ਵੀ ਖਿਆਲ ਰੱਖੋ। ਬਾਕੀ ਬੱਚਿਆਂ ਨੂੰ ਛੁੱਟੀਆਂ ਤੇ ਸਕੂਲ ਤੋਂ ਆਲਰੇਡੀ ਹੋ ਹੀ ਗਈਆਂ ਹਨਾ, ਕਾਫੀ ਸਕੂਲਾਂ ਦੇ ਵਿੱਚ ਜਿਹੜਾ ਕਰ ਦਿੱਤੀਆਂ ਉਹਨਾਂ ਨੇ ਗਰਮੀ ਨੂੰ ਦੇਖਦੇ ਹੋਏ।
ਹੂੰ
ਤੇ ਬਾਕੀ ਅੱਜ ਮੰਮੀ ਜੀ ਲੱਗੇ ਸੀ ਕੁਝ, ਉਹਨਾਂ ਕਹਿਣਾ ਉਹਨਾਂ ਕਹਿਣਾ ਤੁਸੀਂ ਕੰਮ ਕਰਕੇ ਤੇ ਧੁੱਪੇ ਡਏ।
ਅੱਜ ਨਾ ਸਾਡੀ ਵੀਡੀਓ ਨਹੀਂ ਬਣਨੀ ਸੀ ਤੇ ਮੈਂ ਕਿਹਾ ਚੱਲ ਚੌਲਾਂ ਦੀਆਂ ਫੁੱਲ ਵੜੀਆਂ ਬਣਾ ਲੈਂਦੇ ਆ।
ਮੰਮੀ ਨਾ ਬੜੇ ਚਿਰ ਦੇ ਕਹਿਣ ਡੇ, ਕਹਿੰਦੇ ਬਣਾਉਣੀਆਂ ਬਣਾਉਣੀਆਂ ਬਣਾਉਣੀਆਂ, ਤੇ ਅੱਜ ਅਸੀਂ ਵੀਡੀਓ ਤੋਂ ਵੀ ਫ੍ਰੀ ਹੈਗੇ ਸੀ ਤੇ ਬਾਕੀ ਕੰਮਕਾਰ ਕਰਕੇ ਤੇ ਸਾਰੇ ਮੰਮੀ ਹੋਣੀ ਵੀ ਫ੍ਰੀ ਹੋ ਗਏ ਸੀ, ਪ੍ਰਸ਼ਾਦਾ ਵੀ ਛਕ ਲਿਆ ਆਪਾਂ ਸਾਰਿਆਂ ਨੇ। ਤੇ ਅੱਜ ਮੰਮੀ ਕਹਿੰਦੇ ਚੱਲ ਦੁਪਹਿਰੇ ਦੁਪਹਿਰੇ ਆ ਚੋਲਾਂ ਵਾਲੀਆਂ ਜਿਹੜੀਆਂ ਫੁੱਲ ਵੜੀਆਂ ਮੈਂ ਕਿਹਾ ਸੀ, ਉਹਨਾਂ ਦਾ ਕੰਮ ਮੁਕਾ ਕੇ।
ਨਾਲੇ ਧੁੱਪੇ ਬਣਦੀਆਂ ਵਾ ਨਾ, ਫਿਰ ਉਹਨੂੰ ਪਾਵਾਂਗੇ ਤੇ ਫਿਰ ਸੁੱਕਣਗੇ ਧੁੱਪੇ। ਤੇ ਮੈਂ ਇੱਕ ਗਲਾਸੀ ਆ ਲਈ ਆ ਚੌਲਾਂ ਦੀ,
ਹਾਂ ਬਿਲਕੁਲ ਬਿਲਕੁਲ। ਮੰਮੀ ਲੱਗੇ ਆ ਹੁਣ ਚੋਲਾਂ ਚੋਲਾਂ ਦੀਆਂ ਫੁੱਲਵੜੀਆਂ ਬਣਾਉਣ ਤੇ ਦੱਸਣਗੇ ਹੁਣ ਕਿੱਦਾਂ ਬਣਦੀਆਂ।
ਇਹ ਹੁਣ ਮੈਂ ਭੇ ਲੈਣੇ ਆ। ਦਸ ਕੁ ਮਿੰਟ ਭੇ ਕੇ ਰੱਖਾਂਗੇ ਨਾ ਧੋ ਧਾ ਕੇ, ਦਸ ਕੁ ਮਿੰਟ ਭੇ ਲਾਂਗੇ।
ਠੀਕ ਆ ਠੀਕ ਆ ਠੀਕ ਆ ਜੀ।
ਚੌਲ ਧੋ ਲਏ ਅਸੀਂ। ਤੇ ਇਹਦੇ ਵਿੱਚ ਜਿਹੜਾ ਸਮਾਨ ਪੈਂਦਾ ਵਾ, ਇੱਕ ਤੇ ਪੈਣਾ ਜੀਰਾ ਤੇ ਇੱਕ ਪੈਣਾ ਵਾ ਨਮਕ।
ਜੀਰਾ ਤੇ ਨਮਕ।
ਹੂੰ ਤੇ ਚਲਾਈਏ ਕੁੱਕਰ ਫਿਰ। ਹੋ ਗੈਸ ਗੈਸ
ਚਲਾ ਇੱਕ ਚਲਾਓ, ਕੁੱਕਰ ਚਲਾ ਦਿਓ। ਤੇ ਇੱਧਰ ਮੰਮੀ ਜੀ ਨੇ ਕੁੱਕਰ ਉਹਦੇ ਉੱਤੇ ਗੈਸ ਉੱਪਰ ਰੱਖਤਾ ਵਾ ਤੇ ਹੁਣ ਅਗਲਾ ਕੰਮ।
ਇਹ 'ਚ ਪਾਉਣਾ ਥੋੜਾ ਜਿਹਾ ਤੇਲ, ਥੋੜਾ ਜਿਹਾ ਪਾਉਣਾ, ਜ਼ਿਆਦਾ ਨਹੀਂ ਪਾਉਣਾ।
ਹੂੰ ਬਾਕੀ ਕਾਫੀ ਜਾਣੇ ਬਣਾਉਂਦੇ ਹੋਣਗੇ, ਬਹੁਤਿਆਂ ਨੂੰ ਪਤਾ ਵੀ ਆ। ਤੇ ਆ ਮੰਮੀ ਜੀ ਵੀ ਆਹ ਦਿਨਾਂ ਵਿੱਚ ਆਣ ਕੇ ਨਾ ਬਣਾਉਂਦੇ ਹੁੰਦੇ ਆ, ਤੇ ਅੱਜ ਮੰਮੀ ਜੀ ਨੂੰ ਚੇਤਾ ਆਇਆ। ਵੈਸੇ ਕਹਿਣ ਦੋ ਤਿੰਨ ਦਿਨ ਹੋ ਗਏ ਕਹਿਣ ਦੇ ਮੈਨੂੰ ਵੀ ਚੱਲ ਨਾਲੇ ਬਣਾਵਾਂਗੇ ਤੇ ਨਾਲੇ ਵਲੋਗ ਬਣਾਵਾਂਗੇ, ਤੇ ਉਹ ਕਰਦੇ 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 ਵੀਡੀਓ ਬਣਾਉਂਦੇ ਰਹੇ, ਉਹਦੇ ਵਿੱਚ ਮਿਸ ਹੋ ਜਾਂਦਾ ਰਿਹਾ ਵਾ ਵੀ ਕੋਈ ਡੇ ਸਾਡਾ ਮਿਸ ਹੋ ਨਾ, ਮਿਸ ਨਹੀਂ ਹੋਇਆ, ਵੀਡੀਓ ਬਣਾਉਂਦੇ ਰਹੇ ਆਪਾਂ। ਤੇ ਅੱਜ ਆਪਾਂ ਫ੍ਰੀ ਸੀ ਤੇ ਉਹਦੇ ਕਰਕੇ ਹੁਣ ਮੰਮੀ ਜੀ ਕਹਿੰਦੇ ਚੱਲ ਅੱਜ ਬਣਾ ਲੈਂਦੇ, ਤੇ ਮੈਂ ਕਿਹਾ ਚਲੋ।
ਉਹ 'ਚ ਸਾਰੀ ਦਿਹਾੜੀ ਵੀਡੀਓ ਬਣਦੀ, ਫਿਰ ਟਾਈਮ ਨਹੀਂ ਲੱਗਦਾ।
ਇੰਨਾ ਕੁ ਪਾਉਣਾ ਵਾ ਤੇਲ, ਤੇ ਉਸ ਤੋਂ ਬਾਅਦ ਹੁਣ ਮੰਮੀ ਜੀ ਦੱਸਣਗੇ। ਜੀਰਾ ਭੁੰਨਣਾ ਹੋਣਾ ਹਨਾ ਮੰਮੀ?
ਹੂੰ
ਜੀਰਾ ਭੁੰਨਣਾ ਹੁਣ?
ਜੀਰਾ, ਹਾਂ ਜੀਰਾ ਪਾਉਣਾ ਵਾ ਤੇ ਫਿਰ ਪਾਉਣਾ ਲੂਣ ਤੇ ਨਾਲ ਹੀ ਪਾਣੀ ਪਾ ਦੇਣਾ।
ਅੱਛਾ ਚਲੋ ਚਲੋ ਚਲੋ। ਜਿਨ ਜਿਹੜੇ ਬਣਾਉਂਦੇ ਆ ਉਹਨਾਂ ਨੂੰ ਪਤਾ ਹੋਊਗਾ, ਤੇ ਜਿਹੜੇ ਨਹੀਂ ਬਣਾਉਂਦੇ ਤੇ ਉਹ ਜ਼ਰੂਰ ਟਰਾਈ ਕਰਕੇ ਵੇਖਿਓ ਚੌਲਾਂ ਦੀਆਂ ਫੁੱਲ ਵੜੀਆਂ। ਤੇ ਸਾਰਾ ਪ੍ਰੋਸੈਸ ਤੁਹਾਨੂੰ
ਉੱਦਾਂ ਤੇ ਬਣਾਉਂਦੇ ਹੀ ਹੋਣੇ ਸਾਰੇ ਜਾਣੇ।
ਆਹੋ ਬਹੁਤ ਜਾਣੇ ਬਣਾਉਂਦੇ ਆ, ਬਾਕੀ ਤੁਹਾਨੂੰ ਨਾਲ ਨਾਲ ਪ੍ਰੋਸੈਸ ਵੀ ਦੱਸਦੇ ਆ ਕਿਵੇਂ ਮੰਮੀ ਜੀ ਕਰਦੇ ਆ।
ਉਹ ਟੂਟੀ ਮੰਮੀ ਤੁਸੀਂ ਆਪ ਚਲਾਈ ਆ?
ਹੂੰ।
ਅੱਛਾ ਅੱਛਾ। ਤੇ ਜੀਰਾ ਹੁਣ ਇੱਧਰ ਭੁੰਨ ਲੈਣਾ ਵਾ ਪਹਿਲਾਂ। ਕਿੰਨਾ ਚਿਰ ਮੰਮੀ ਜੀਰਾ ਭੁੰਨਣਾ ਵਾ?
ਉਹੀ ਮਾੜਾ ਜਿਹਾ ਜਦੋਂ ਲਾਲ ਹੋ ਜਾਏ ਨਾ ਉਦੋਂ ਫਿਰ।
ਅੱਛਾ, ਜਦੋਂ ਲਾਲ ਹੋ ਗਿਆ, ਠੀਕ ਆ।
ਤੇ ਲੂਣ ਥੋੜਾ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ, ਮੱਠਾ ਜਿਹਾ ਨਾ, ਜ਼ਿਆਦਾ ਚੰਗਾ ਨਹੀਂ ਲੱਗਦਾ ਫੁੱਲਵੜੀਆਂ 'ਚ ਲੂਣ, ਮੱਠਾ ਜਿਹਾ ਹੋਵੇ ਫਿਰ ਵਧੀਆ ਲੱਗਦਾ।
ਤੇ ਨਾ ਆਪਣੇ ਹਾਂਜੀ ਹਾਂਜੀ ਜਾ ਹਾਂਜੀ ਹਾਂਜੀ ਆਪਣੇ ਹਿਸਾਬ ਨਾਲ ਪਾ ਲਿਓ ਜਿੰਨਾ ਕੁ ਤੁਸੀਂ ਖਾਂਦੇ ਆ। ਬਾਕੀ ਅੱਛਾ, ਨਾਲ ਹੀ ਪਾਣੀ ਪਾ ਦੇਣਾ।
ਨਾਲ ਹੀ ਪਾਣੀ ਪਾ ਦੇਣਾ।
ਚਲੋ ਜੀ।
ਕਈ ਮਿਰਚ ਵੀ ਪਾ ਲੈਂਦੇ ਲਾਲ, ਪਰ ਅਸੀਂ ਨਹੀਂ ਪਾਉਣੀ ਹੈਗੀ।
ਨਹੀਂ ਨਹੀਂ, ਉਹ ਜਦੋਂ ਫੁੱਲਵੜੀਆਂ ਚਾਹ ਨਾਲ ਖਾਣੀਆਂ ਵਾ ਨਾ, ਉਹ ਫਿਰ ਮਿਰਚ ਲੱਗਦੀ, ਉਹ ਮੈਨੂੰ ਵਧੀਆ ਜਿਹਾ ਨਹੀਂ ਲੱਗਦਾ। ਬਾਕੀ ਤੁਸੀਂ ਪਾ ਸਕਦੇ ਹੋ ਲਾਲ ਮਿਰਚਾਂ ਵੀ ਜਿਹੜੀਆਂ ਉਹ ਪਾ ਸਕਦੇ, ਥੋੜੀਆਂ ਜਿਹੀਆਂ, ਬਹੁਤੀਆਂ ਵੀ ਨਹੀਂ, ਥੋੜੀਆਂ ਜਿਹੀਆਂ, ਮਾੜਾ ਜਿਹਾ ਜਿਹੜਾ ਮਿਰਚ ਦਾ ਥੋੜਾ ਜਿਹਾ ਲੱਗੇ ਵੀ ਮਿਰਚ ਹਨਾ, ਵਧੀਆ ਲੱਗਦੀ ਫਿਰ ਵੀ, ਪਰ ਅਸੀਂ ਨਹੀਂ ਪਾਈ ਹੈਗੀ।
ਇੱਕ ਗਲਾਸੀ ਚੌਲਾਂ ਦੀ ਲਈ ਤੇ ਮੈਂ ਤਿੰਨ ਗਲਾਸੀਆਂ ਸਾਢੇ ਤਿੰਨ ਪਾਣੀ ਦੀਆਂ ਪਾਤੀਆਂ।
ਅੱਛਾ, ਸਾਢੇ ਤਿੰਨ ਗਲਾਸੀਆਂ ਪਾਣੀ ਦੀਆਂ ਪਾਈਆਂ ਵਾ ਤੇ ਇੱਕ ਗਲਾਸੀ ਚੌਲਾਂ ਦੀ ਲਈ ਆ, ਤੇ ਜੀਰਾ ਵੀ ਪਾਇਆ ਵਾ ਦੋ ਢਾਈ ਚਮਚੇ ਹਨਾ।
ਹਾਂ, ਨਹੀਂ, ਇੱਕ ਡੇਢ ਹੀ ਚਮਚਾ ਪਾਇਆ, ਬਹੁਤਾ ਨਹੀਂ ਨਾ ਚੰਗਾ ਲੱਗਦਾ।
ਹਾਂ, ਅੱਛਾ, ਇੱਕ ਡੇਢ ਚਮਚਾ ਜੀਰਾ ਜਿਹੜਾ ਇੱਕ ਡੇਢ ਚਮਚਾ ਹੀ ਪਾਇਆ ਵਾ, ਤੇ ਬਾਕੀ ਲੂਣ ਜਿਹੜਾ ਵਾ ਸਵਾਦ ਅਨੁਸਾਰ ਤੇ ਜਿੰਨਾ ਤੁਸੀਂ ਖਾਂਦੇ ਹੋ। ਹੁਣ ਉਹਦੇ ਵਿੱਚ ਇੱਕ ਗਲਾਸੀ ਚੌਲਾਂ ਦੀ ਜਿਹੜੀ ਆ ਉਹ ਲੱਗੇ ਮੰਮੀ ਪਾਉਣ।
ਇਹ 'ਚ ਪਾਤੇ ਚੌਲ।
ਠੀਕ, ਚਲੋ ਜੀ। ਹੁਣ ਇਹਨੂੰ ਮੰਮੀ ਕਿੱਦਾਂ ਉਹ ਜਿੱਦਾਂ ਆਪਾਂ ਚੌਲ ਬਣਾਉਂਦੇ ਹੁੰਦੇ ਆ ਉਹਨਾਂ ਚਿਰ ਹੀ ਪਕਾਉਣਾ?
ਆਹੋ, ਵਿਸਲ ਮਰਾਉਣੀਆਂ ਤਿੰਨ ਚਾਰ।
ਅੱਛਾ, ਤਿੰਨ ਚਾਰ ਵਿਸਲਾਂ ਮਰਾਉਣੀਆਂ।
ਹੂੰ।
ਚਲੋ ਜੀ,
ਇਹਦਾ ਅਸੀਂ ਕੁੱਕਰ ਦਾ ਲਾ ਦਾਂਗੇ ਢੱਕਣ।
ਹੁਣ ਲਾਤਾ ਮੰਮੀ ਜੀ ਨੇ ਕੁੱਕਰ ਦਾ ਢੱਕਣ ਤੇ ਉੱਪਰ ਲਾਤੀ ਆ ਵਿਸਲ। ਇਸ ਤੋਂ ਬਾਅਦ ਦੋ ਤਿੰਨ ਕਿ ਚਾਰ ਵਿਸਲਾਂ ਮਰਾਉਣੀਆਂ?
ਉਹੋ ਹੀ ਤਿੰਨ ਚਾਰ ਹੀ ਬਣਾਉਣਾ।
ਤਿੰਨ ਚਾਰ ਵਿਸਲਾਂ ਮਰਵਾ ਕੇ ਉਸ ਤੋਂ ਬਾਅਦ ਫਿਰ ਇਹਨੂੰ ਖੋਲਾਂਗੇ ਤੇ ਫਿਰ ਅਸੀਂ ਤੁਹਾਨੂੰ ਮਿਲਦੇ ਹਾਂ ਉਦੋਂ ਹਨਾ। ਚਲੋ ਜੀ, ਲਓ ਜੀ, ਚਾਰ ਸੀਟੀਆਂ ਵੱਜਣ ਤੋਂ ਬਾਅਦ ਹੁਣ ਲੱਗੇ ਮੰਮੀ ਜੀ ਖੋਲਣ ਕੁੱਕਰ ਤੇ ਦੇਖਦੇ ਹਾਂ ਆਪਾਂ ਚੌਲ ਬਣ ਗਏ ਆ ਕਿ ਨਹੀਂ। ਐਂ ਜਿੱਦਾਂ ਮੈਗੀ ਹੁੰਦੀ ਹੈ ਨਾ ਮੰਮੀ, ਬਣ ਗਏ ਨਾ ਕਿ ਜਾਂ ਹੋਰ ਮੰਮੀ ਕਰਨੇ ਅਜੇ?
ਨਹੀਂ, ਬਸ ਹੁਣ ਇਦਾਂ ਇਹਨੂੰ ਨਾ ਇਦਾਂ ਘੋਟੀ ਜਾਣੇ,
ਅੱਛਾ, ਇਹਨਾਂ ਦਾ ਉਹ ਕੀ ਇਹਨੂੰ ਆਂਦੇ ਆ?
ਜਿੱਦਾਂ ਖਿਚੜੀ ਵਾਂਗੂ ਨਹੀਂ ਹੋ ਜਾਂਦਾ, ਉਦਾਂ ਕਰਨੇ ਆ।
ਹਾਂਜੀ ਹਾਂਜੀ। ਚਲੋ,
ਇਹਦੇ ਵਿੱਚ ਪਾ ਲੈਂਦੇ ਆ ਨਾ, ਨਾਲੇ ਠੰਡੀਆਂ ਹੋ ਜਾਣਗੀਆਂ।
ਇਹਦੇ ਵਿੱਚ ਪਾ ਕੇ ਨਾਲੇ, ਹਾਂਜੀ, ਤੇ ਨਾਲੇ ਚੰਗੀ ਤਰ੍ਹਾਂ ਉਹ ਹਨਾ ਮੈਸ਼ ਕਰਨਾ ਇਹਨਾਂ ਨੂੰ,
ਇਹ ਇੱਕ ਵਾਰੀ ਫੇਰ ਕਰ ਲੈਂਦੇ ਆ ਨਾ, ਉਦਾਂ ਹੋ ਹੀ ਗਈਆਂ।
ਮੈਸ਼।
ਇਹਨਾਂ ਨੂੰ ਹੁਣ ਅੱਗੇ ਕੀ ਕਰਨਾ ਵਾ ਉਹ ਵੀ ਦੱਸਾਂਗੇ, ਕਿੱਦਾਂ ਪੂਰੀਆਂ ਜਿਹੜੀਆਂ ਫੁੱਲਵੜੀਆਂ ਉਹ ਤਿਆਰ ਹੋਣੀਆਂ ਵਾ ਇਹਨਾਂ ਤੋਂ, ਹਨਾ ਮੰਮੀ? ਚਲੋ ਜੀ। ਮੰਮੀ ਜੀ, ਇਹਨੂੰ ਪਹਿਲਾਂ ਠੰਡਾ ਕਰਾਂਗੇ ਕਿ ਜਾਂ ਕਰਨਾ ਇਹਨਾਂ ਨੂੰ ਪਹਿਲਾਂ ਹੁਣ ਇਹਨਾਂ ਨੂੰ?
ਕਿਹਨੂੰ ਠੰਡਾ ਕਰਨਾ ਵਾ, ਠੰਡਾ ਕਰਕੇ ਤੇ ਫੇਰ ਪਾਵਾਂਗੇ ਨਾ।
ਨਹੀਂ, ਅੱਛਾ, ਇਹਨੂੰ ਹੁਣ ਠੰਡਾ ਹੋਣ ਵਾਸਤੇ ਆਪਾਂ ਛੱਡਾਂਗੇ ਤੇ ਕਿੰਨਾ ਪੰਦਰਾਂ ਵੀਹ ਮਿੰਟ, ਹਨਾ ਮੰਮੀ?
ਛੱਡਾਂਗੇ, ਠੰਡਾ ਹੋਣ ਦੇਵਾਂਗੇ ਪੰਦਰਾਂ ਵੀਹ ਮਿੰਟ ਤੇ ਫਿਰ ਇਹ ਤੋਂ ਬਾਅਦ ਫੁੱਲ ਵੜੀਆਂ ਪਾਉਣੀਆਂ, ਉਹ ਵੀ ਧੁੱਪੇ ਪਾਉਣੀਆਂ ਵਾ ਅਸੀਂ।
ਹਾਂਜੀ ਹਾਂ, ਤੇ ਉਹ ਵੀ ਤੁਹਾਨੂੰ ਦੱਸਦੇ ਆ ਅੱਗੇ ਕੀ ਪ੍ਰੋਸੈਸ ਉਹਦਾ। ਲਓ ਜੀ, ਇਸ ਤਰ੍ਹਾਂ ਤੁਸੀਂ ਕਰ ਲੈਣਾ ਵਾ, ਕੀ ਇਹਨੂੰ ਕਹਿੰਦੇ ਆ, ਇਹਨੂੰ ਘੋਲ ਮਚੋਲ
ਘੋ ਘੋਟ ਕੇ ਤੇ ਠੰਡਾ ਕਰ ਲੈਣਾ ਵਾ।
ਘੋਟ ਕੇ ਤੇ ਠੰਡਾ ਕਰਕੇ ਬਾਕੀ ਇਹਨੂੰ ਬਰੀਕ ਕਰ ਲੈਣਾ ਚੌਲਾਂ ਨੂੰ।
ਇਹ ਹਾਂ,
ਤੇ ਅੱਗੇ ਦਾ ਪ੍ਰੋਸੈਸ ਹੁਣ ਮੰਮੀ ਦੱਸਣਗੇ।
ਆਹ ਇੱਕ ਲਿਆ ਵਾ ਛੋਟਾ ਜਿਹਾ ਲਿਫਾਫਾ ਤੇ ਇਹ ਗਲਾਸੀ 'ਚ ਰੱਖ ਕੇ ਤੇ ਅਸੀਂ ਇਹਦੇ ਵਿੱਚ ਪਾਵਾਂਗੇ। ਆਵੇ ਠੰਡਾ ਕੀਤਾ ਨੀ, ਇਹਦੇ ਵਿੱਚ ਪਾਵਾਂਗੇ।
ਅੱਛਾ, ਇਹਨੂੰ ਭਰ ਲੈਣਾ ਹਨਾ।
ਹੂੰ
ਉਹ ਠੀਕ ਆ, ਠੀਕ ਆ। ਮੈਂ ਮੰਮੀ ਜੀ ਨੂੰ ਪੁੱਛਣ ਡਿਆ, ਮੈਂ ਕਿਹਾ ਇਹ ਕਿੱਦਾਂ ਕਰਨਾ, ਤੇ ਮੰਮੀ ਕਹਿੰਦੇ ਸਾਰਾ ਕੁਝ ਲੱਗ ਜਾਂਦਾ ਪਤਾ ਤੈਨੂੰ। ਹੁਣ ਲੱਗ ਗਿਆ ਮੈਨੂੰ ਸਮਝ ਜੀ ਆ ਗਈ।
ਲੱਗ ਗਿਆ।
ਹਾਂ, ਲੱਗ ਗਈ ਸਮਝ ਮੈਨੂੰ। ਕੈਂਚੀ ਵੀ ਰੱਖੀ ਹੈ ਨਾ, ਮੈਨੂੰ ਤਾਂ ਸਮਝ ਆ ਗਈ ਆ ਵੇਖੋ। ਤੇ ਭਰ ਲੈਣਾ ਪੂਰਾ ਹਨਾ? ਨਹੀਂ, ਥੋੜਾ ਜਿਹਾ ਉੱਪਰੋਂ ਜਿਹੜਾ ਫੜਨ ਜੋਗਾ ਹੋ ਜੇ। ਹੋਰ ਪਾਵਾਂਗੇ ਹਨਾ ਅਜੇ।
ਹੂੰ
ਥੋੜਾ ਜਿਹਾ ਖਾਲੀ ਹੈ ਲਿਫਾਫਾ, ਥੋੜਾ ਕੀ ਬਹੁਤਾ ਹੀ ਖਾਲੀ।
ਚਲ
ਚਲੋ ਜੀ,
ਹੁਣ ਗਲਾਸੀ ਚੋਂ ਨਿਕਲ ਜੂਗਾ।
ਲਓ ਜੀ, ਇਸ ਤਰ੍ਹਾਂ ਤੁਸੀਂ ਸਾਰਿਆਂ ਨੇ ਉਹ ਬਣਾ ਲੈਣਾ, ਜਿੱਦਾਂ ਉਹ ਨਹੀਂ ਕੱਢਦੇ ਇਹ ਜਲੇਬੀਆਂ, ਹਨਾ ਮੰਮੀ?
ਹੂੰ
ਜਲੇਬੀਆਂ ਜਿੱਦਾਂ ਕੱਢੀ ਦੀ ਨਾ, ਇਦਾਂ ਲਿਫਾਫੇ ਦੇ ਵਿੱਚ ਪਾ ਕੇ ਹੁਣ ਇਹਨਾਂ ਤੋਂ ਮੰਮੀ ਜੀ ਕੱਟਣਗੇ।
ਠੀਕ ਹੈ, ਇੱਥੋਂ ਹੀ ਕੱਟ ਦਾਂਗੇ ਨਾ ਥੋੜਾ ਜਿਹਾ।
ਉਹ ਉਹ ਨਾ ਹਵਾ ਜੀ ਭਰ ਗਈ, ਜਦੋਂ ਕੱਟੋਗੇ ਹੋ ਜਾਣਾ ਸੈਟਿੰਗ।
ਹੂੰ
ਚਲੋ ਜੀ, ਹੂੰ ਠੀਕ ਆ ਜੀ।
ਠੀਕ ਹੈ।
ਹੁਣ ਅੱਗੇ ਮੰਮੀ ਕਰਿਓ ਇਦਾਂ ਮਾੜਾ ਜਿਹਾ, ਇੱਕ ਵਾਰੀ ਫੇਰ ਕਰਿਓ।
ਹੂੰ
ਹਾਂ, ਠੀਕ ਆ।
ਉਹਦੇ ਵਿੱਚ ਕਰ ਲੈਣਾ ਜਾ ਕੇ। ਠੀਕ।
ਅੱਛਾ, ਹੁਣ ਅੱਗੇ ਅੱਗੇ
ਉੱਦਾਂ ਚਾਦਰ ਤੇ ਕਈ ਪਾਉਂਦੇ ਆ ਨਾ, ਤੇ ਚਾਦਰ ਤੇ ਆ ਵੀ ਧਾਗੇ ਨਿਕਲਦੇ ਰਹਿੰਦੇ ਆ, ਤੇ ਅਸੀਂ ਆ ਪਾਵਾਂਗੇ।
ਹੂੰ
ਲਿਫਾਫਾ ਕੱਟਿਆ ਸੀਗਾ ਪਲਾਸਟਿਕ ਦਾ, ਇਹਨਾਂ ਜੁੜਨੀਆਂ ਨੇ।
ਇਹਦੇ ਨਾਲ ਕੀ ਮੰਮੀ ਜੁੜਨਗੇ ਨਹੀਂ? ਇਹਦੇ ਉੱਪਰ ਤੇਲ ਵੀ ਲਾਉਣਾ ਕਿ ਨਹੀਂ?
ਨਹੀਂ ਨਹੀਂ, ਹੂੰ
ਇਸ ਤਰ੍ਹਾਂ ਹੀ? ਠੀਕ ਆ, ਚਲੋ ਆ ਜਾਓ ਜੀ, ਆ ਜਾਓ। ਅੱਗੇ ਦਾ ਪ੍ਰੋਸੈਸ ਹੁਣ ਤੁਹਾਨੂੰ ਦਿਖਾਈਏ। ਇਹ ਆ ਆਪਾਂ ਮੰਜੀ ਇੱਕ ਲੈ ਲੈਣੀ ਆ, ਇੱਕ ਹੀ ਬਹੁਤ ਆ, ਇੱਕ ਲੈ ਲੈਣੀ।
ਇੱਕ ਮੰਜੀ ਵਾਧੂਆਂ ਤੇ ਪਾਉਣੀ ਆ, ਫੜ।
ਤੇ ਅੱਛਾ ਠੀਕ ਆ, ਇੱਕ ਮਿੰਟ।
ਠੀਕ ਆ ਜੀ। ਅੱਛਾ, ਇਹਦੇ ਉੱਪਰ ਹੁਣ ਠੀਕ ਠੀਕ ਆ, ਹੁਣ ਇਹਦੇ ਨਾਲ ਡਿਜ਼ਾਈਨਿੰਗ ਜੀ ਕਰੀ ਜਾਣੀ ਜਿੱਦਾਂ ਦੀਆਂ ਮਰਜ਼ੀ ਡਿਜ਼ਾਈਨ।
ਠੀਕ ਹੈ, ਭਾਵੇਂ ਜਿ ਭਾਵੇਂ ਜਿੱਦਾਂ ਇੱਦਾਂ ਲੰਬੀਆਂ ਪਾਉਣੀਆਂ, ਇੱਦਾਂ ਪਾਈ ਜਾਓ ਆਹ ਤੇ।
ਠੀਕ ਆ। ਮੰਮੀ ਜੀ, ਮੈਂ ਕੀ ਆਖਣ ਡਿਆ, ਲਿਫਾਫਾ ਜਿਹੜਾ ਉੱਡਣ ਡਿਆ ਨਾ, ਇਹਨੂੰ ਸੈਟਿੰਗ ਕਰੋ ਇਹਦੀ।
ਠੀਕ ਹੈ, ਸਾਈਡਾਂ ਤੇ ਨਾ ਇੱਦਾਂ। ਆਹ ਦੇਖੋ ਇੱਦਾਂ।
ਐਡੀ ਲੰਮੀ, ਐਡੀ ਲੰਮੀ।
ਹੈਂ, ਟੁੱਟ ਜਾ, ਤੋੜ ਲਈਦੀਆਂ ਵਾ ਕਿ ਇਹਨਾਂ ਨੂੰ।
ਅੱਛਾ, ਤੋੜ ਲਈਦੀਆਂ ਵਾ। ਚੱਲ ਨਾਲੇ ਲਿਫਾਫਾ ਜਿਹੜਾ ਵਾ ਹੋ ਜਾਊਗਾ। ਜਿੱਦਾਂ ਦੀ ਮਰਜ਼ੀ ਡਿਜ਼ਾਈਨਿੰਗ ਪਾ ਸਕਦੇ ਆ ਹਨਾ ਮੰਮੀ ਤੁਸੀਂ, ਜਿੱਦਾਂ ਦੀ ਮਰਜ਼ੀ ਡਿਜ਼ਾਈਨਿੰਗ, ਇੱਕ ਦੋ ਡਿਜ਼ਾਈਨ ਵੀ ਪਾ ਕੇ ਦੱਸ ਦਿਓ ਮੰਮੀ।
ਹੂੰ, ਭਾਵੇਂ ਇੱਦਾਂ ਟੇਢੀਆਂ ਪਾਈ ਜਾਓ।
ਮੰਮੀ, ਗੋਲ ਵੀ ਬਣਾ ਕੇ ਦੱਸ ਦਿਓ, ਜਾਂ ਜਲੇਬੀ ਟਾਈਪ, ਜਲੇਬੀ ਟਾਈਪ ਵੀ ਹੋ ਸਕਦੀ ਨਾ।
ਹੂੰ,
ਆਇਆ ਰਸਤਾ ਛੱਡ ਗਈ ਆਪਣਾ, ਪਰ ਇਹ ਛੇਤੀ ਸੁੱਕਣੀ ਨਹੀਂ ਆ ਹਨਾ ਮੰਮੀ?
ਸੁੱਕ ਜਾਣੀ ਆ।
ਸੁੱਕ ਜਾਊਗੀ।
ਹੂੰ,
ਚਲੋ ਜੀ, ਆਹ ਜਲੇਬੀ ਟਾਈਪ ਹੋ ਗਈ ਤੇ ਉਹ ਟ੍ਰੇਨ ਟਾਈਪ ਹੋ ਗਈ ਆ।
ਜਲੇਬੀ ਟਾਈਪ ਸੋਹਣੀ ਲੱਗਦੀ ਹੈ ਨਾ।
ਜਲੇਬੀ ਟਾਈਪ ਸੋਹਣੀ ਲੱਗਣ ਦੀ, ਵੇਖ ਲਓ, ਮੈਂ ਕਿਹਾ ਸੀ ਨਾ ਤੁਹਾਨੂੰ ਜਲੇਬੀ ਜਲੇਬੀ ਟਾਈਪ ਵਧੀਆ।
ਠੀਕ ਹੈ,
ਚਲੋ ਜੀ, ਚਲੋ ਜੀ, ਇਸ ਤਰ੍ਹਾਂ ਤੁਸੀਂ ਸਾਰਿਆਂ ਨੇ ਕੀ ਇਹਨੂੰ ਕਹਿੰਦੇ ਆ ਹਨਾ, ਜਿਹੜਾ ਵੀ ਬਣਾਈ, ਜਿਨ੍ਹਾਂ ਨੇ ਵੀ ਟਰਾਈ ਕੀਤਾ, ਇਸ ਤਰ੍ਹਾਂ ਤੁਸੀਂ ਕਰ ਸਕਦੇ। ਮੰਮੀ, ਮੈਨੂੰ ਲੱਗਣ ਡਿਆ ਇਹ ਛੇਤੀ ਨਹੀਂ ਸੁੱਕਣੀਆਂ ਕਿ ਨਹੀਂ?
ਸੁੱਕ ਜਾਣੀ।
ਥੋੜ੍ਹੀਆਂ ਖੁੱਲੀਆਂ ਖੁੱਲੀਆਂ ਕਰੋ ਨਾ।
ਧੁੱਪ ਧੁੱਪ ਬਹੁਤ ਪੈਣ ਡਈ ਬਬਲੂ,
ਧੁੱਪ ਬਹੁਤ ਹੀ ਜ਼ਿਆਦਾ ਵਾ, ਬਹੁਤ ਹੀ ਜ਼ਿਆਦਾ ਗਰਮੀ ਆ,
ਤੇ ਗਰਮੀ 'ਚ ਜਾਣੀਆਂ ਭੁੱਜ।
ਤੇ ਗਰਮੀ 'ਚ ਤੇ ਇਹਨਾਂ ਨੇ ਮਿੰਟੋ ਮਿੰਟ ਸੁੱਕ ਜਾਣਾ, ਜਿਹੋ ਜਿਹੀ ਗਰਮੀ ਪੈ ਰਹੀ ਆ।
ਠੀਕ ਹੈ,
ਠੀਕ ਆ, ਲਓ ਜੀ, ਬਾਕੀ ਵੀ ਆਪਾਂ ਹੌਲੀ ਹੌਲੀ ਕਰਕੇ ਇੱਕ ਫਿਰ ਬਣਾਉਂਦੇ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ ਤੇ ਇਸ ਕਰਕੇ ਆਪਾਂ ਜਲਦੀ ਜਲਦੀ ਇਹਨੂੰ ਕਰੀਏ ਕੰਪਲੀਟ। ਤੇ ਤੁਹਾਨੂੰ ਦਿਖਾ ਦਿੱਤਾ ਵਾ ਕਿਵੇਂ ਇਹਨਾਂ ਨੂੰ ਕਰਨਾ ਹਨਾ। ਬਾਕੀ ਹੁਣ ਬਾਕੀ ਇਹ ਆ ਕਿ ਜਦੋਂ ਹੁਣ ਸੁੱਕਣਗੀਆਂ, ਉਹ ਵੀ ਉਹ ਵੀ ਆਪਾਂ ਕਲਿੱਪਸ ਐਡ ਕਰਾਂਗੇ।
ਭਾਵੇਂ ਲੈਣਾ ਹੀ ਵਾਹੀ ਜਾਓ ਇੱਦਾਂ ਲੰਬੀਆਂ ਲੰਬੀਆਂ।
ਬਾਕੀ ਜਦੋਂ ਤਲਣੀਆਂ ਇਹਨਾਂ ਨੂੰ, ਉਹ ਫਿਰ ਆਪਾਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ ਦਿਖਾਵਾਂਗੇ। ਠੀਕ ਆ, ਚਲੋ ਜੀ।
ਨਹੀਂ,
ਲਓ ਜੀ, ਮੰਮੀ ਜੀ ਹੁਣਾਂ ਨੇ ਜਿਹੜੀਆਂ ਵਾ ਫੁੱਲ ਵੜੀਆਂ ਇਸ ਤਰ੍ਹਾਂ ਇਹ ਪਾਤੀਆਂ ਵਾ, ਕਿੱਦਾਂ ਦੀਆਂ ਲੱਗਣ ਡੀਆਂ ਨਾ ਮੰਮੀ? ਤੇ ਹਾਂਜੀ, ਇਹ ਜਦੋਂ ਸੁੱਕ ਜਦੋਂ ਸੁੱਕ ਜਾਣਗੀਆਂ, ਉਸ ਤੋਂ ਬਾਅਦ ਆਪਾਂ ਇਹਨਾਂ ਦਾ ਫਿਰ ਵਲੋਗ ਪਾਵਾਂਗੇ ਵੀ ਕਿੰਨਾ ਐਵੇਂ ਇਹਨਾਂ ਨੂੰ ਕਿਵੇਂ ਉਤਾਰਨਾ।
ਇਹ ਜੋ ਸੁੱਕ ਗਈਆਂ ਨਾ, ਉਦੋਂ ਥੋੜ੍ਹੀਆਂ ਹੋਣੀਆਂ ਵਾ, ਛੋਟੀਆਂ ਛੋਟੀਆਂ ਹੋਣੀਆਂ।
ਫਿਰ ਇਹ ਤੇ ਛੇਤੀ ਉਤਰ ਜਾਂਦੀਆਂ ਹੋਣਗੀਆਂ।
ਗਰਮੀ ਬੜੀ ਬਬਲੂ।
ਗਰਮੀ ਬਹੁਤ ਜ਼ਿਆਦਾ ਵਾ ਤੇ ਮੰਮੀ ਜੀ ਹੋਣੀ ਹਾਰਡ ਵਰਕ ਕਰਦੇ ਹੋਏ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਹਨਾ, ਇਹਨਾਂ ਨੂੰ ਕਿਵੇਂ ਪੈਕਟ ਵਿੱਚ ਪਾ ਕੇ ਤੇ ਕਿਵੇਂ ਉਹਨਾਂ ਦਾ ਉਹ ਜਲੇਬੀ ਟਾਈਪ ਜਿਹਾ ਕਰਕੇ ਇਹਨਾਂ ਨੂੰ ਫੁੱਲ ਵੜੀਆਂ ਜਿਹੜੀਆਂ ਵਾ ਇੱਕ ਮੋਮ ਜਾਮੇ ਦੇ ਲਿਫਾਫੇ ਉੱਪਰ ਜਿਹੜੀਆਂ ਵਾ ਉਹ ਪਾਈਆਂ ਵਾ। ਤੇ ਚਲੋ ਠੀਕ ਆ ਜੀ, ਮਿਲਦੇ ਆ ਜਦੋਂ ਇਹ ਸੁੱਕ ਜਾਂਦੀਆਂ ਵਾ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਣਾ ਕੇ ਤੇ ਫਿਰ ਵੀ ਤੁਹਾਨੂੰ ਉਹ ਜਿਹੜਾ ਵੱਖਰਾ ਵਲੋਗ ਪਾਵਾਂਗੇ ਬਣਾ ਕੇ। ਠੀਕ ਆ।